ਲੋਕ ਸੰਗਰਾਮ ਰੈਲੀ ਦੇ ਵਿੱਚ ਪਹੁੰਚੇ ਭੈਣੋ ਦੇ ਭਰਾਵੋ ਅੱਜ ਦਾ ਜਿਹੜਾ ਇਕੱਠਾ ਇਹ ਬਹੁਤ ਸਾਰੇ ਤਰਕਿਆਂ ਨੂੰ ਸਾਂਝੇ ਤੌਰ ਤੇ ਇਕੱਠੇ ਕਰਕੇ ਫੈਸਲਾ ਕੀਤਾ ਕਿ ਚੋਣਾਂ ਦੇ ਦੌਰ ਚ ਸਾਨੂੰ ਸਾਂਝਾ ਗੱਠ ਤਬਕਿਆਂ ਦਾ ਕਰਨਾ ਚਾਹੀਦਾ ਸਾਡੀ ਇੱਕ ਕੋਸ਼ਿਸ਼ ਸਾਡਾ ਇਹ ਹੰਬੜਾ ਜਾਰੀ ਰਹਿਣਾ ਹੈ ਕਿ ਹਜੇ ਵੀ ਕੁਸ ਤਬਕੇ ਇਸ ਇਕੱਠ ਤੋਂ ਪਾਸੇ ਐ ਆਉਣ ਵਾਲੇ ਸਮੇਂ 'ਚ ਉਹਨਾਂ ਤਬਕਿਆਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਣਾ ਹੈ ਅੱਜ ਜਦੋਂ ਵੋਟਾਂ ਦਾ ਦੌਰ ਹੈ ਵੋਟਾਂ ਦੇ ਦੌਰ 'ਚ ਸਾਡੇ ਲੋਕਾਂ ਦੀ ਅਸੀਂ ਸਮਝਦੇ ਹਾਂ ਕੇ 75 ਸਾਲਾਂ ਦੇ ਤਜਰਬੇ ਨੇ ਬਹੁਤ ਸਾਰੀ ਸੋਝੀ ਵਧਾਈ ਹੈ ਐਦੋਂ ਪਹਿਲਾਂ ਵਾਲੀਆਂ ਚੋਣਾਂ 'ਚ ਸਾਡੇ ਚੁੱਲਿਆਂ ਤੇ ਸਾਡੇ ਘਰਾਂ 'ਚ ਇਹ ਵੈਸਾ ਚੱਲਦੀਆਂ ਸੀ ਕਿ ਫਲਾਨੀ ਪਾਰਟੀ ਠੀਕ ਹੈ ਫਲਾਨੀ ਪਾਰਟੀ ਆਪਣੇ ਲੋਕਾਂ ਦਾ ਕੁਝ ਕਰੂਗੀ ਤੇ ਅੱਜ ਇਹ ਚਰਚਾ ਬਦਲ ਕੇ ਸਾਡੇ ਚੁੱਲਿਆਂ ਤੇ ਚੱਲਦੀ ਐ ਕਿ ਇਹ ਸਾਰੀ ਨਪੁੱਤੇ ਐ ਸਾਰੀ ਲੋਕਾਂ ਦੇ ਵਿਰੋਧੀ ਐ ਇਸ ਕਰਕੇ ਨਾ ਲੋਕਾਂ ਦਾ ਇਹਨਾਂ ਨੇ ਪਹਿਲਾਂ ਕੀਤਾ ਨਾ ਆਉਣ ਵਾਲੇ ਸਮੇਂ 'ਚ ਕਰਨਾ ਐ ਇਹ ਭਰਾਵੋ ਸਮੇਂ ਦੇ ਵਿੱਚ ਬਹੁਤ ਵੱਡੀ ਤਬਦੀਲੀ ਐ ਅਸੀਂ ਲਗਭਗ 2002 'ਚ ਭਾਰਤੀ ਕਿਸਾਨ ਜੁਣੀ ਏਕਤਾ ਗਰਾਹਾਂ ਬਣਾਈ ਅਸੀਂ ਇਸ ਸਮਝਦੇ ਉਦੋਂ ਪਹਿਲਾਂ ਦੇ ਵੀ ਧਾਰਨੀ ਆ ਪਹਿਲਾਂ ਹੋਰ ਜੱਥੇਬੰਦੀਆਂ ਚ ਰਹੇ ਕਿ ਜਿਹੜਾ ਵੋਟਾਂ ਦਾ سلسلہ ਚੱਲ ਰਿਹਾ ਹੈ ਇਹ ਸਾਡੇ ਲੋਕਾਂ ਤੇ ਬਹੁਤ ਵੱਡਾ ਹਮਲਾ ਹੈ ਇਸ ਹਮਲੇ ਦੇ ਤਹਿਤ ਭਰਾਵੋ ਜੇ ਅਸੀਂ ਪਿਛਲੀਆਂ ਚੋਣਾਂ 'ਚ ਨਿਗਾਹ ਮਾਰਦੇ ਆ ਕਦਲਾਂ ਤੇ ਕਰ ਹੁੰਦੇ ਸੀ ਕਦਲਾਂ ਤੇ ਕਰ ਪੰਚਾਇਤੀ ਚੋਣਾਂ ਜਦੋਂ ਪੱਕੇ ਹੋਰਤੀ ਪਿੰਡਾਂ ਦੇ ਵਿੱਚ ਲੀਖ ਨਿਕਲਦੀ ਸੀ ਜਿੱਥੇ ਸਰਪੰਚ ਦਾ ਧੜਾ ਹਰੇ ਸਰਪੰਚ ਦਾ ਧੜਾ ਇਹ ਸੋਝੀ ਆਉਣ ਲੱਗੀ ਹੈ ਕਿ ਜਿਹੜੀਆਂ ਇਹ ਵੋਟਾਂ ਦਾ ਤੋਰਾ ਤੋੜ ਕੇ ਸਾਨੂੰ ਜਾਤਾਂ ਦੇ ਆਧਾਰ ਤੇ ਇਲਾਕਿਆਂ ਦੇ ਆਧਾਰ ਤੇ ਧਰਮਾਂ ਦੇ ਆਧਾਰ ਤੇ ਬੁਰੀ ਤਰ੍ਹਾਂ ਪਾੜਦੇ ਐ ਸਾਡੇ ਘਰਾਂ 'ਚ ਲੜਾਈ ਖੜੀ ਕਰਦੇ ਐ ਪਰ ਆਪ ਦੀ ਲੜਾਈ ਦਾ ਹੱਲ ਇੰਨਾ ਵੋਟਾਂ 'ਚੋਂ ਕੀਤਾ ਕਿਉਂਕਿ ਇਹਨਾਂ ਦੀ ਵੀ ਗਲ ਵੱਢਵੀਂ ਲੜਾਈ ਐ ਜਿਹੜੀਆਂ ਵੋਟ ਪਾਰਟੀਆਂ ਡੋਢੀ ਹਾਕਮ ਜਮਾਉਂਦਾ ਹੈ ਤੇ ਇਸ ਰਾਜ ਸਤਾ ਕਿਹਦੇ ਹੱਥ ਹੋਵੇ ਉਸ ਰਾਜ ਸਤਾ ਦੀ ਤਾਕਤ ਹਾਸਲ ਕਰਨ ਦੇ ਲਈ ਜੇ ਆ ਵੋਟਾਂ ਨਾ ਬਵਾਉਣ ਫੇਰ ਭਰਾਵੋ ਇਹਨਾਂ ਦੀ ਕੁੱਤੇ ਖਾਣੀ ਜੁੰਡੋ ਜੁੰਡੀ ਹੋਣ ਵਾਲਾ ਲਤੋ ਲਤੀ ਹੋਣ ਵਾਲੀ ਲੜਾਈ ਵਾਦੀ ਹੈ ਇਹਨਾਂ ਨੇ ਆਪਦੀ ਲੜਾਈ ਮਟਾਲੀ ਵਕਤੀ ਰੂਪ ਚ ਇਹਦਾ ਫੈਸਲਾ ਲੋਕਾਂ ਤੋਂ ਕਰਾਉਂਦੇ ਐ ਜਣ ਵੀ ਆਪਦੀ ਲੜਾਈ ਦਾ ਹੱਲ ਕਰ ਲਿਆ ਸਾਡੇ ਲੋਕਾਂ ਦੀ ਲੜਾਈ ਕਰਾਂ ਚ ਬਵਾਉਣ ਦੀ ਕੋਸ਼ਿਸ਼ਾ ਲਗਾਤਾਰ ਵਾਸਹੀ ਭਾਰਤੀ ਕਿਸਾਨ ਜੁਨੀਆਂ ਦੇ ਇਕਤਾ ਗਰਾਹਮ ਵੱਲੋਂ ਆ ਜਿਹੜਾ ਫੁੱਟ ਦਾ ਬੀਜ ਹੈ ਇਹ ਤੋਂ ਬਚਾਉਣ ਦਾ ਲੋਕਾਂ ਨੂੰ ਸੱਦਾ ਦਿੰਨੇ ਆ ਆਪਦੇ ਬਰਕਰਾਰ ਆਗੂ ਨੂੰ ਬਚਾਇਆ ਹੋਇਆ ਹੈ ਇਹ ਨੀਤੀ ਘੜੀ ਹੈ ਕਿ ਜੇ ਭਾਈ ਕਿਸੇ ਦੀਆਂ ਵੋਟਾਂ ਪ੍ਰਤੀ ਉਹਧਿਆਂ ਪ੍ਰਤੀ ਲੜਾ ਉੱਠਦੀਆਂ ਉਹ ਸਾਡੀ ਜਥੇਬੰਦੀ ਤੋਂ ਸਪੀਫਾ ਦੇ ਕੇ ਜਾ ਸਕਦਾ ਹੈ ਇਹ ਨਹੀਂ ਕਿ ਸਾਡਾ ਜਥੇਬੰਦੀ ਦਾ ਉਹਦੇ ਆਧਾਰ 'ਤੇ ਉਹ ਬੋਟਾ 'ਚ ਖੜਾ ਹੋਵੇ ਕਿਸੇ ਦੀ ਸਪੋਰਟ ਕਰੇ ਅਲਾਨੀਆਂ ਜਾਂ ਚੋਰੀਆਂ ਇਹ ਪੂਰੀ ਤਰ੍ਹਾਂ ਵਰਜਤ ਹੈ ਤਾਂ ਭਰਾਵੋ ਆ ਜਥੇਬੰਦੀ ਵੱਧ ਰਹੀ ਹੈ ਇਹ ਵੱਧ ਰਹੀ ਜਥੇਬੰਦੀ ਸਾਰੀਆਂ ਹੀ ਪਾਰਟੀਆਂ ਦਾ ਅੱਖ ਦਾ ਰੋੜ ਬਣੀ ਹੋਈ ਹੈ ਹਾਕ ਜੀ ਮਾਤਾ ਦੀ ਅੱਖ ਦਾ ਰੋੜ ਬਣੀ ਹੋਈ ਹੈ ਇਹਦਾ ਭਰਾਵੋ ਜਿਹੜਾ ਪ੍ਰਬੰਧ ਚੱਲ ਰਿਹਾ ਉਹਦੇ ਉੱਤੇ ਵੋਟਾਂ ਵਾਲਾ ਸਿਸਟਮ ਤਾਂ ਗਲਾਫ ਹੈ ਅਸਲ ਚ ਰਾਜ ਕਿਹਦਾ ਹੈ ਰਾਜ ਭਰਾਵੋ ਜ਼ਮੀਨਾਂ ਦੇ ਮਾਲਕ ਜਿਹੜਾ ਜ਼ਗੀਰਦਾਰ ਹੈ ਉਹਨਾਂ ਦੀ ਪੁੱਗ ਤਾਂ ਉਹਨਾਂ ਦਾ ਰਾਜ ਹੈ ਸਾਡੇ ਦੇਖਦੇ ਦਲਾਲ سرمایہਦਾਰ ਹੈ ਉਹਨਾਂ ਦਾ ਰਾਜ ਹੈ ਬਾਕੀ ਕੌਮੀਆਂ ਦੀਆਂ ਕੰਪਨੀਆਂ ਬੜੀਆਂ ਬਥੇਰੀਆਂ ਸੰਖਤਾ ਬਣਾ ਲੀਆਂ ਉਹਨਾਂ ਨੇ ਦੁਨੀਆ ਪੱਧਰ ਦੀ ਜਥੇਬੰਦੀ ਬਣਾ ਲਈ ਸੰਸਾਰ ਵਪਾਰ ਜਥੇਬੰਦੀ ਬਣੀ ਹੈ ਡਬਲਯੂਟੀਓ ਬਣੀ ਹੈ ਉਹਨਾਂ ਦਾ ਰਾਜ ਹੈ ਪਰ ਇਹ ਹਾਕਮ ਜਮਾਤਾਂ ਆ ਬੋਲੇ ਜਿਵੇਂ ਕਿ ਆਹ ਪਾਰਟੀਆਂ ਦੇ ਡਮ ਢਮੇ ਖੜੇ ਕਰਕੇ ਸਾਡੇ ਮੂਹਰੇ ਲਿਆਉਂਦੇ ਐ ਸਾਡੀ ਭਰਾਵੋ ਅਸਲ ਲੜਾਈ ਉਹਨਾਂ ਜਮਾਤਾਂ ਦੇ ਖਿਲਾਫ ਹੈ ਸਾਡਾ ਲਾਣਾ ਕਿ ਅਸੀਂ ਲੋਕਾਂ ਦੀ ਪੁੱਗਦਾਲਾ ਰਾਜ ਲਿਆਉਣਾ ਹੈ ਅੱਜ ਸਾਡੀ ਮਜਬੂਰੀ ਹੈ ਪਰ ਅਸੀਂ ਉਹਨਾਂ ਹਾਕਮਾਂ ਤੋਂ ਹੀ ਮੰਗਾ ਕਰਦੇ ਆ ਬਾਲਟੀਆਂ ਦੀ ਜਿਹਦੇ ਕੋਲੇ ਸਦਾ ਉਹਨਾਂ ਤੋਂ ਮੰਗਾ ਕਰਦੇ ਆ ਕਿਆ ਲੋਕਾਂ ਦੇ ਮਸਲੇ ਆ ਹੱਲ ਹੋਣ ਪਰ ਉਹਨਾਂ ਨੇ ਸਾਨੂੰ ਪਤਾ ਇਹ ਮਸਲੇ ਹੱਲ ਨਹੀਂ ਕਰਨੇ ਜੇ ਕੋਈ ਮਸਲਾ ਇਦੋਂ ਪਹਿਲਾਂ ਹੱਲ ਕਰਾਇਆ ਉਹ ਜਿੰਨੀ ਕੁ ਭਰਾਵੋ ਤੁਹਾਡੀ ਏਕੇ ਦੇ ਜ਼ੋਰ ਤੇ ਪੁੱਗਤ ਬਣੀ ਐ ਉਹਦੇ ਜ਼ੋਰ ਤੇ ਹੱਲ ਕਰਾਇਆ ਇਹ ਪੁੱਗਤ ਦਿਨੋਂ ਦਿਨ ਵਧਾਉਣੀ ਐ ਦੇ ਪੁੱਗ ਤੋਂ ਉੱਥੋਂ ਤੇ ਕਰ ਲੈ ਜਾਣੀ ਐ ਕਿ ਜਦੋਂ ਜਗੀਰਦਾਰਾਂ ਦੀ ਸਾਰੀ ਜ਼ਮੀਨ ਖੋਕੇ ਮਜ਼ਦੂਰਾਂ ਤੇ ਥੋੜੀ ਜ਼ਮੀਨੇ ਕਿਸਾਨਾਂ ਚ ਵੰਡਾਂਗੇ ਇਹਦੇ ਨਾਲ ਹੀ ਦਲਾਲ سرمਾਈਦਾਰੀ ਐ ਕਾਰਪੋਰੇਟ ਘਰਾਣੀ ਐ ਉਹਨਾਂ ਦਾ ਸਾਰਾ ਸਰਮਾਇਆ ਜ਼ਬਤ ਕਰਾਂਗੇ ਤੇ ਉਹ ਸਰਮਾਇਏ ਦੀ ਵਰਤੋਂ ਅਲਾਜ ਫਰੀ ਹੋ ਵਿਦਿਆ ਫਰੀ ਹੋ ਆਵਾਜਾਈ ਫਰੀ ਹੋ ਇਹ ਆਧਾਰੇ ਭਰਾਵੋ ਅਸੀਂ ਲੋਕ ਆਪਦੀ ਤਾਕਤ ਦੇ ਜੋਰ ਇਹ ਆਧਾਰੇ ਸਿਰਜਾਂਗੇ ਆਪਦੀ ਬੁੱਕਤ ਬਣਾਵਾਂਗੇ ਜੇ ਕਹਿਣਾ ਹੋਵੇ ਆ ਸਾਨੂੰ ਮੇਣਾ ਮਾਰਦੇ ਐ ਕਿ ਭਾਈ ਗਰਾਹਾਂ ਵਾਲਿਆਂ ਨੇ ਤਾਂ ਮੁਕਾਬਲੇ ਦੀ ਸਰਕਾਰ ਬਣਾ ਲਈ ਬਣੀ ਨਹੀਂ ਅਲਾਣਾ ਕੇ ਲਾਜ਼ਮੀ ਬਣਾਵਾਂਗੇ ਇਹ ਸਾਡਾ ਤਹਈਆ ਇਹ ਸਾਡਾ ਰਾਹ ਕਿ ਅਸੀਂ ਲੋਕਾਂ ਦੇ ਸਾਰੇ ਅਧਾਰੇ ਸਿਰਜਾਂਗੇ ਆ ਜਿਹੜੀਆਂ ਜੋਕਾਂ ਦਾ ਰਾਜ ਹੈ ਲੋਕਾਂ ਦੇ ਉੱਤੇ ਇਹ ਰਾਜ ਨੂੰ ਲੋਕਾਂ ਨੇ ਆਪਣੀ ਤਾਕਤ ਦੇ ਨਾਲ ਫਨਾ ਕਰਨਾ ਹੈ ਅੱਜ ਜੇ ਸਾਡੇ ਤੇ ਜੋਕਾਂ ਦਾ ਰਾਜ ਹੈ ਭਰਾਵਾ ਸਰਮਾਇਆ ਵੀ ਤੁਹਾਡਾ ਟੈਕਸਾਂ ਰਾਹੀਂ ਇਕੱਠਾ ਕੀਤਾ ਹੈ ਮੰਗਾਇ ਇਹ ਦੇ ਰੂਪ ਚ ਇਕੱਠਾ ਕੀਤਾ ਹੈ ਭ੍ਰਿਸ਼ਟਾਚਾਰ ਦੇ ਜ਼ੋਰ ਤੇ ਇਕੱਠਾ ਕੀਤਾ ਹੈ ਆ ਨਸੇ ਦੇ ਸਦਾਗਰਾਂ ਨੇ ਸਾਡੇ ਨੌਜਵਾਨਾਂ ਦੀਆਂ ਜਾਨਾਂ ਵੀ ਲੰਘਾਏ ਓਰ 40 ਕਰੋੜਾ ਇਕੱਠੇ ਵੀ ਕੀਤੇ ਹੈ ਸਰਮਾਇਆ ਵੀ ਤੁਹਾਡਾ ਤੇ ਭਰਾਵੋ ਤੁਹਾਡੇ ਹੀ ਪੁੱਤ ਪੁਲਿਸ ਵਿੱਚ ਭਰਤੀ ਕੀਤੇ ਸਾਡੀਆਂ ਬੱਚਿਆਂ ਭਰਤੀ ਕੀਤੀਆਂ ਸਾਡੇ ਹੀ ਨੌਜਵਾਨਾਂ ਫੌਜ ਚ ਮਰਦੀ ਕੀਤੇ ਐ ਤੇ ਹੁਣ ਉਹਨਾਂ ਨੂੰ ਕਹਿੰਦੇ ਅੱਗ ਦੇ ਮੂਹਰੇ ਰੱਖਣਾ 4 ਸਾਲ ਪੂਰਾ ਟ੍ਰੇਨ ਨਹੀਂ ਹੁੰਦੇ ਉਹਨਾਂ ਦੀਆਂ ਲਾਸਾਂ ਆਉਂਦੀਆਂ ਬਕਸਿਆਂ ਚ ਬੰਦ ਹੋ ਕੇ ਜਿਹੜਾ ਫੌਜੀਆ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਕੁਝ ਮਿਲਦਾ ਸੀ ਉਹ ਸਭ ਕਾਸੇ ਤੇ ਕਾਡਾ ਮਾਰਦਾ ਇਹ ਭਰਾਵਾ ਸਾਡੇ ਬੱਚੇ ਐ ਆ ਤਾ ਤੁਹਾਡੀ ਲਹਿਰ ਬਣੇ ਇਹਨਾਂ ਨੇ ਤੁਹਾਡੇ ਨਾਲ ਰਲਣਾ ਐ ਜਿਵੇਂ ਅੰਗਰੇਜ਼ਾਂ ਨੂੰ ਕੱਢਣ ਵੇਲੇ ਰਲੇ ਸੀ ਇਸ ਕਰਕੇ ਜਿਹੜੇ ਮੁੱਦੇ ਐ ਕਿ ਜ਼ਮੀਨ ਦੀ ਤੋਟਾ ਪਾਣੀ ਤੇ ਕਬਜ਼ਾ ਕਰਨ ਲੱਗੇ ਐ ਇਹ ਸਾਰੇ ਜੋਕਾਂ ਦਵਲਣੀਆਂ ਮੈਂ ਪਹਿਲਾਂ ਵੀ ਕਹਿਆ ਕਿ ਇਹ ਜਿਹੜਾ ਪ੍ਰਬੰਧਾ ਸੜਿਆ ਹੋਇਆ ਹੈ ਸੜੀ ਹੋਈ ਰਜ਼ਾਈ ਵਾਂਗੂ ਇਹਦੇ 'ਚੋਂ ਮੁਸ਼ਕ ਮਾਰਦਾ ਉਸ ਮੁਸ਼ਕ ਤੇ ਵੋਟਾਂ ਗਲਾਫ ਚੜਦੀਆਂ ਪਰਾਵੋ ਜੇ ਘਰੇ ਰਜਾਈ ਸੜੀ ਪਈ ਐ ਚੜਾ ਲਿਓ ਫੁੱਲਾਂ ਵਾਲਾ ਗਲਾਫ ਉਹਦੇ ਚੋਂ ਮੁਸਕ ਮਾਰਦਾ ਫਿਰ ਜੇ ਭਾਈ ਉਹ ਸਰਜਾਈ ਦਾ ਮੁਸਕ ਠੋਣਾ ਫਿਰ ਤੁਹਾਨੂੰ ਅੱਗ ਲਾ ਕੇ ਸਾਰ ਨਹੀਂ ਪਾਉਗੀ ਆ ਪ੍ਰਬੰਧ ਵੀ ਉਹ ਸੜੀ ਰਜਾਈ ਵਰਗਾ ਹੈ ਇਹਦਾ ਲਾਜ ਵੀ ਇਹੋ ਜਿਹਾ ਕਰਨਾ ਲੋਕਾਂ ਨੇ ਠੀਕ ਐ ਆ ਸਾਡੀਆਂ ਜਾਨਾਂ ਲੈਂਦੇ ਆ ਤਰ੍ਹਾਂ ਤਰ੍ਹਾਂ ਦੇ ਢੰਗਾਂ ਨਾਲ ਕਰਜ਼ੇ ਦੀ ਐਡੀ ਸਮੱਸਿਆ ਸਾਡੇ ਘਰਾਂ ਸੱਥਰ ਮਿਸ ਗਿਆ ਹੈ ਜ਼ਮੀਨ ਦੀ ਕਾਣੀ ਮੰਡ ਹੈ ਤੇ ਹਰੇ ਇਨਕਲਾਬ ਤਹਿਤ ਬਿਮਾਰੀਆਂ ਤੇ ਸਾਡੇ ਲੋਕਾਂ ਨੂੰ ਜੱਟੀਆਂ ਹੈ ਪਾਣੀ ਤੇ ਕਬਜ਼ਾ ਕਰਨ ਆ ਰਹੇ ਹੈ ਇਹ ਸਾਰਾ ਕੁਝ ਭਰਾਓ ਇਹਨਾਂ ਤੋਂ ਖੋ ਕੇ ਉਦੋਂ ਪਤਾ ਲੱਗੂ ਕਿ ਜਿਹੜੇ ਜ਼ਗੀਰਦਾਰ ਹੈ ਜਿਹੜੀ سرمایہਦਾਰੀ ਹੈ ਦਲਾਲ ਫਰਮਾਇਦਾਰੀ ਹੈ ਆਹ ਕਾਰਪੋਰੇਟ ਘਰਾਣਿਆਂ ਜਦੋਂ ਇਹਦਾ ਸਾਰਾ ਕੁਝ ਜ਼ਬਤ ਕਰਕੇ ਆ ਮਜ਼ਦੂਰ ਭਰਾਵਾਂ ਦੇ ਬਰਾਬਰ ਰੰਬੀ ਫੜਾਈ ਹੋਈ ਉਦੋਂ ਪਤਾ ਲੱਗੂ ਇਹਨਾਂ ਨੂੰ ਕਿ ਕੀ ਭਾਵਿਕਦੀ ਐ ਲੋਕ ਬਹੁਤ ਤੇਜ਼ੀ ਨਾਲ ਸਿਆਣੇ ਹੋ ਰਹੇ ਐ ਕੱਲੇ ਪੰਜਾਬ ਦੇ ਨਹੀਂ ਕਸ਼ਮੀਰ ਦੇ ਵਿੱਚ ਕਿੱਡਾ ਜ਼ੁਲਮ ਕੀਤਾ ਫਿਰ ਇਹਨਾਂ ਨੇ ਕੈਂਡੀਡੇਟ ਕਿਉਂ ਨਹੀਂ ਖੜੇ ਕੀਤੇ ਜੇ ਕਹਿੰਦੇ ਸੀ ਕਸ਼ਮੀਰ ਦਾ ਭਲਾ ਕਰਤਾ ਨਾਗਾ لینڈ ਦਾ ਅੱਠ ਜ਼ਿਲ੍ਹਿਆਂ 'ਚ ਇੱਕ ਵੀ ਵੋਟ ਨਹੀਂ ਪਈ ਮੇਰਾ ਕਹਿਣ ਦਾ ਮਤਲਬ ਕਿ ਪਰ ਆ ਉਹ ਸਾਰੀਆਂ ਸਟੇਟਾਂ ਕਰੋ ਮਰੋ ਵਾਲੀ ਥਾਂ ਤੇ ਆ ਰਹੀਆਂ ਆਓ ਆਪਾਂ ਪੰਜਾਬ ਵਾਲੇ ਉਸ ਗੱਲ ਦੇ ਮੂਰੇ ਲੱਗিয়ে ਇਹ ਕਰੋ ਮਰੋ ਲਾਲੀ ਲੜਾਈ ਦਾ ਸਾਰੇ ਲੋਕਾਂ ਨੂੰ ਸ਼ਾਮਲ ਕਰਕੇ ਵੱਡਾ ਅੰਦੋਲਨ ਕਰੀਏ ਤਾਂ ਕਿ ਜਿੱਥੇ ਸਾਡੀ ਆਪਦੀ ਪੁੱਗਤ ਵਾਲੀ ਸਰਕਾਰ ਬਣ ਸਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ